ਕਾਰਪੋਰੇਸ਼ਨ ਵਾਲੇ ਜਿਹੜੇ ਮੁਲਾਜ਼ਮ ਹੈ, ਇਹਨਾਂ ਨੇ ਪ੍ਰਾਈਵੇਟ ਕੰਪਨੀਆਂ ਨੂੰ ਜਿਨ੍ਹਾਂ ਨੂੰ ਠੇਕਾ ਦਿੱਤਾ, ਉਹ ਰੇੜੇ ਲਿਆ ਕੇ ਬਾਹਰ ਸੁੱਟਣ ਲੱਗ ਗਏ ਨੇ।
ਮੂਹਰੇ ਜੇਕਰ ਗੰਦਗੀ ਪਾਵਾਂਗੇ, ਜੇ ਕੋਈ ਇਹਨੂੰ ਟੋਕੇਗਾ ਤਾਂ ਕਾਰਪੋਰੇਸ਼ਨ ਦੇ ਸੰਬੰਧ ਦੇ ਵਿੱਚ ਆ ਗਏ, ਫਿਰ ਅਸੀਂ ਜੀ ਮੁਲਾਜ਼ਮ ਆ।
ਲੀਡਰਸ਼ਿਪ ਦਾ ਦੋ ਮਿੰਟ ਦਾ ਕੰਮ ਹੈ, ਉਹਨਾਂ ਨੇ ਇੱਕ ਫੋਨ ਕਰਨਾ ਹੈ। ਇੰਨੇ EMPLOYEE ਹੈ, ਇੰਨੀਆਂ ਸੈਲਰੀਆਂ ਦੇ ਰਹੀ ਹੈ ਗਵਰਨਮੈਂਟ, ਕੋਈ EMPLOYEE ਘੱਟ ਨਹੀਂ ਹੈਗੇ ਕਾਰਪੋਰੇਸ਼ਨ ਕੋਲੇ, ਕੋਈ ਸੈਲਰੀਆਂ ਘੱਟ ਨਹੀਂ, ਜਾਂ ਪ੍ਰਾਈਵੇਟ ਜਿਹੜੀ ਕੰਪਨੀ ਉਹਨਾਂ ਨੂੰ ਕੋਈ ਪੈਸਾ ਘੱਟ ਨਹੀਂ ਦੇ ਰਹੀ, ਕਿਉਂ ਨਹੀਂ ਉਹ ਆਪਣਾ ਕੰਮ ਕਰ ਰਹੇ?
ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਬਿਲਕੁਲ ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ, ਯਾਮਾ ਏਜੰਸੀ ਕੰਪਨੀ ਹੈਗੀ ਹੈ ਔਰ ਇੱਥੇ ਹੋਰ ਕਾਫੀ ਕੰਪਨੀਆਂ। ਇਹਨਾਂ ਨੂੰ ਜਿਹੜੇ ਜਿਹੜੇ ਇੱਥੇ ਦੇ ਲੋਕ ਨੇ, ਜਿਹੜੇ ਇੱਥੇ ਸ਼ੋਰੂਮ ਵਾਲਿਆਂ ਨੂੰ ਬੜੀ ਦਿੱਕਤ ਆਉਂਦੀ ਹੈ ਕਿ ਬਦਬੂ ਦਾ ਸਾਹਮਣਾ ਕਰਨਾ ਪੈਂਦਾ ਵਾ। ਹੁਣ ਆਪਾਂ ਗੱਲਬਾਤ ਕਰਾਂਗੇ ਸਰਦਾਰ ਜੀ ਨਾਲ, ਦੇਖਦੇ ਹਾਂ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ ਲੈ ਕੇ ਸਰ?
ਕੀ ਮਸਲਾ ਹੈ ਜੀ ਇਹਦੇ, ਜਿਹੜੀ ਗੰਦਗੀ ਤੁਸੀਂ ਗੱਲ ਕਰ ਰਹੇ ਹੋ?
ਸਰ, ਗੰਦਗੀ ਤੁਹਾਡੇ ਸਾਹਮਣੇ ਬਿਲਕੁਲ, ਯਾਮਾ ਦਾ ਸ਼ੋਰੂਮ ਵੀ ਹੈਗਾ ਸਾਹਮਣੇ ਔਰ ਕਾਫੀ।
ਵੈਸੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੂੰਗਾ ਕਿ ਜਿਵੇਂ ਤੁਸੀਂ ਪੁੱਛਿਆ ਨਾ, ਇਹ ਕਿਸੇ ਨੂੰ ਵੀ ਨਾਰਮਲੀ ਪੁੱਛੋਗੇ ਤੇ ਵੀ ਕਿਸੇ ਨੂੰ ਆਪਣਾ ਧੀ ਪੁੱਤ ਨਸ਼ਾ ਕਰਦਾ ਚੰਗਾ ਨਹੀਂ ਲੱਗਦਾ, ਕਿਸੇ ਨੂੰ ਆਪਣੇ ਘਰ 'ਚ ਗੰਦਗੀ ਚੰਗੀ ਨਹੀਂ ਲੱਗਦੀ, ਇਹ ਤੇ ਸਾਡੇ ਸਾਹਮਣੇ ਹੈ। ਐਕਚੁਅਲ ਦੇ ਵਿੱਚ ਇਹ ਨੈਸ਼ਨਲ ਹਾਈਵੇ ਅਥਾਰਟੀ ਨੂੰ ਵੀ ਚਾਹੀਦਾ ਕਿ ਜਦੋਂ ਵੀ ਕੋਈ ਹਾਈਵੇ ਬਣ ਰਿਹਾ, ਪੁਲ ਬਣ ਰਿਹਾ, ਤੇ ਨਾਲ ਜਿਹੜਾ ਸਾਡਾ ਇੱਥੇ ਦਾ ਇਲਾਕੇ ਦਾ ਕਾਰਪੋਰੇਸ਼ਨ ਦਾ ਜਿਹੜੇ ਕਮਿਸ਼ਨਰ ਨੇ ਜਾਂ ਸੰਬੰਧਿਤ ਅਥਾਰਟੀਜ਼ ਨੇ ਜਾਂ ਐਮਐਲਏ ਨੇ ਮੌਜੂਦਾ, ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਗਰ ਜਿੰਨੀ ਇਹ ਗੰਦਗੀ ਹੈ, ਇਹ ਜਿੰਨੇ ਇੱਥੇ ਡਰੇਨੇਜ ਪਾਈਪ ਬਣੇ ਹੋਏ ਨੇ, ਜਿੰਨੀਆਂ ਇੱਥੇ ਵੱਡੀਆਂ ਨਾਲੀਆਂ ਜਿਹੜੀਆਂ ਚਾਰ ਚਾਰ ਫੁੱਟ ਚੌੜੀਆਂ ਨੇ, ਪਾਣੀ ਇੰਨਾ ਜ਼ਿਆਦਾ ਖੜਾ ਰਹਿੰਦਾ, ਇਹਨਾਂ ਤੇ ਕਈ ਹਾਦਸੇ ਵੀ ਹੋ ਚੁੱਕੇ ਨੇ। ਅਸੀਂ ਵੀ ਇਹੀ ਮੰਗ ਕਰਾਂਗੇ ਕਿ ਇਹ ਜਿੰਨੀ ਗੰਦਗੀ ਹੈ, ਇਹ ਕੋਈ ਗੰਦਗੀ ਸਟੋਰ ਕਰਨ ਵਾਲਾ ਰਸਤਾ ਨਹੀਂ ਸੀ, ਇਹ ਬਹੁਤ ਸਾਫ਼ ਰਸਤਾ ਸੀ, ਜਿਹਨੂੰ ਹਾਈਵੇ ਦੇ ਨਾਂ ਦੇ ਉੱਤੇ ਪੁਲ ਬਣਾਉਣ ਦੇ ਨਾਂ ਤੇ ਗੰਦਗੀ ਨੂੰ ਹੋਰ ਵਧਾਇਆ ਗਿਆ। ਅਸੀਂ ਇਹੀ ਗੁਜ਼ਾਰਿਸ਼ ਕਰਾਂਗੇ ਕਿ ਸਾਡਾ ਜਿਹੜਾ ਮੂੰਹ ਮੱਥਾ ਹੈ ਇਹਦਾ ਸੁਧਾਰਿਆ ਜਾਵੇ ਰੋਡ ਦਾ।
ਜਿਸ ਤਰ੍ਹਾਂ ਕਿ ਪਾਣੀ ਦੀ ਨਿਕਾਸੀ ਹੈ, ਦੋ ਹਲਕੀ ਜਿਹੀ ਬਰਸਾਤ ਹੁੰਦੀ ਹੈ ਔਰ ਲੋਕ ਵੀ, ਲੋਕਾਂ ਨੂੰ ਵੀ ਚਾਹੀਦਾ ਵੀ ਕੂੜਾ ਕਰਕਟ ਲੋਕ ਇੱਥੇ ਆ ਕੇ ਸਿੱਟਣ ਲੱਗ ਗਏ ਨੇ, ਕਿਉਂਕਿ ਪਾਣੀ ਦੀ ਨਿਕਾਸੀ ਦਾ ਕੋਈ ਕਾਰ ਜਗ੍ਹਾ ਨਹੀਂ ਹੈ, ਪਾਣੀ ਦੀ ਨਿਕਾਸੀ ਨਹੀਂ ਹੋ ਰਹੀ, ਕੋਈ ਪਾਈਪ ਨਹੀਂ ਹੈ, ਕੋਈ ਕੁਝ ਨਹੀਂ ਹੈ ਇੱਥੇ।
ਅਗਰ ਤੁਸੀਂ ਕਿਸੇ ਦਿਨ ਦੁਬਾਰਾ ਇੱਥੇ ਵਿਜ਼ਿਟ ਕਰੋ ਜਾਂ ਚੱਕਰ ਮਾਰੋ ਤੇ ਲੋਕ ਨਹੀਂ ਸੁੱਟਦੇ, ਕਾਰਪੋਰੇਸ਼ਨ ਦੀਆਂ ਗੱਡੀਆਂ ਆਪ ਹੀ ਸੁੱਟ ਜਾਂਦੀਆਂ ਨੇ।
ਅੱਛਾ ਜੀ।
ਇੱਕ ਅੱਗੇ ਡੰਪ ਹੈ, ਇੱਕ ਇੱਥੇ ਆ, ਤੁਸੀਂ ਪਿੱਛੇ ਦੇਖਿਆ ਹੋਇਆ ਮਹੱਲਿਆਂ, ਹਾਂਜੀ, ਮਹੱਲਿਆਂ ਚੋਂ ਰੇਹੜਿਆਂ ਵਾਲੇ ਵੀ ਲੈ ਕੇ ਆ ਕੇ ਸੁੱਟਦੇ ਨੇ। ਇਹਦੀ ਕਵਰੇਜ ਕਿਸੇ ਦਿਨ ਹੋ ਜਾਏਗੀ ਤੇ ਤੁਹਾਨੂੰ ਪਤਾ ਲੱਗ ਜਾਏਗਾ।
ਤੁਹਾਨੂੰ ਪਤਾ ਲੱਗੇਗਾ।
ਕਿੱਦਾਂ ਸਰ?
ਸਵੇਰੇ ਸਵੇਰੇ ਛੇ ਵਜੇ ਆਓ, ਗੱਡੀ ਉਹ ਰੇੜੇ ਵਾਲਾ ਇੱਥੇ ਲਿਆ ਕੇ ਉਲਟਾ ਦਿੰਦਾ ਰੇੜਾ।
ਅੱਛਾ ਜੀ।
ਤੁਸੀਂ ਦੇਖੋ, ਇਹ ਐਨਐਚ ਵਾਲਿਆਂ ਨੇ, ਨੈਸ਼ਨਲ ਅਥਾਰਟੀ ਵਾਲਿਆਂ ਨੇ ਪੁਲ ਦੇ ਨਾਲ ਨਾਲ ਨਾ ਪਟਾਈ ਕਰਾਈ ਵੀ ਅਸੀਂ ਇੱਥੇ ਡਰੇਨ ਪਾਈਪ ਵਾਲਾ ਬਣਾਉਣਾ। ਉਹ ਪਟਾਈ ਕਰਾ ਕੇ ਚਲੇ ਗਏ, ਨਾ ਕੋਈ ਬਣਾਉਣ ਆਇਆ, ਨਾ ਕੁਛ ਟੈਂਡਰ ਵਾਲਾ, ਨਾ ਅੱਜ ਤੱਕ ਉਹ ਡਰੇਨ ਪਾਈਪ ਨਾਲ ਨਾਲ ਬਣੀ ਹੈ। ਜੇ ਇੱਥੇ ਬਣੀ ਹੋਈ ਹੈ, ਉੱਥੇ ਚਾਲੂ ਨਹੀਂ ਹੈਗੀ।
ਜੇ ਗੱਲ ਕਰ ਲਈਏ ਗੱਲ ਕਰ ਲਈਏ ਇੱਥੇ ਦੇ ਜਿਹੜੇ ਮੌਜੂਦਾ ਐਮਐਲਏ ਭੋਲਾ ਗਰੇਵਾਲ ਜੀ ਹੈ, ਕਦੇ ਉਹਨਾਂ ਕੋਲ ਤੁਸੀਂ ਸ਼ਿਕਾਇਤ ਨਹੀਂ ਕੀਤੀ ਹੈ?
ਕਿਸੇ ਨੂੰ
ਕਦੇ ਉਹਨਾਂ ਕੋਲ ਗਏ ਨਹੀਂ ਗੁਜ਼ਾਰਿਸ਼ ਲੈ ਕੇ?
ਉਹ ਰੋਜ਼ ਹੀ ਨਿਕਲਦੇ ਉਹਨਾਂ ਦਾ।
ਉਹ ਰੋਜ਼ ਨਿਕਲਦੇ ਆ ਜੀ ਉਹਨਾਂ ਨੂੰ। ਉਹ ਜਿਹੜੇ ਲੋਕ ਇੱਥੇ ਦੇ ਰਹਿਣ ਵਾਲੇ ਆ, ਤੁਹਾਨੂੰ ਕੀ ਲੱਗਦਾ ਕਿ ਹਰ ਬੰਦਾ ਸ਼ਿਕਾਇਤ ਕਰਨ ਜਾਏਗਾ? ਹੁਣ ਇਹ ਉਹਨਾਂ ਦਾ ਹੀ ਰਸਤਾ, ਭੋਲੇ ਭਾਜੀ ਉਹਨਾਂ ਦਾ ਇਹ ਰਸਤਾ ਹੈ, ਇਹ ਉਹਨਾਂ ਦਾ ਵੀ ਆਪਣਾ ਘਰ ਹੈ ਜੀ, ਇਹ ਇਲਾਕਾ ਉਹਨਾਂ ਦਾ ਘਰ ਹੈ।
ਨਹੀਂ, ਭੋਲਾ ਭਾਜੀ ਆਪ ਹੀ ਨਿਕਲਦੇ।
ਉਹਨਾਂ ਨੂੰ ਵੀ ਪਤਾ ਮੇਰੇ ਕਿਹੜੇ ਘਰ ਦੇ ਵਿੱਚ ਕਿੱਥੇ ਕਿਹੜੇ ਬੈੱਡ ਦੇ ਥੱਲੇ ਮੇਰੇ ਕਚਰਾ ਹੈਗਾ, ਉਹਨਾਂ ਨੂੰ ਵੀ ਸਭ ਪਤਾ। ਹੌਲੀ ਹੌਲੀ ਉਹ ਕਰ ਰਹੇ ਨੇ, ਉਮੀਦ ਕਰਾਂਗੇ ਕਿ ਉਹ ਕਰ ਦੇਣ।
ਕਿਉਂਕਿ ਜੀਟੀ ਰੋਡ ਹੈ ਸਰ, ਜੀਟੀ ਰੋਡ ਹੈ, ਮੈਂ ਤੁਹਾਡੇ ਕੋਲ ਆ ਰਿਹਾ, ਜੀਟੀ ਰੋਡ ਹੈ, ਜੀਟੀ ਰੋਡ ਦੇ ਵਿੱਚ ਇੰਨੀ ਗੰਦਗੀ ਹੋਣਾ ਲੱਗਦਾ ਨਹੀਂ ਕਿਤੇ ਹਾਦਸੇ ਦਾ ਸ਼ਿਕਾਰ ਹੋ ਸਕਦੀ ਪਬਲਿਕ?
ਨਹੀਂ ਹੁੰਦੀ ਹੈ ਜੀ, ਇੱਥੇ ਬਹੁਤ ਐਕਸੀਡੈਂਟ ਹੁੰਦੇ ਹੈ। ਬੱਚਾ ਉਦਣ ਇੱਕ ਸਕੂਟਰ ਸਲਿੱਪ ਕਰਕੇ ਉਹਦੇ ਵਿੱਚ ਗਿਰ ਗਿਆ ਪਾਣੀ ਦੇ। ਇਹ ਖੱਡਾ ਬਣਾ ਕੇ ਚਲੇ ਗਏ ਜੇਸੀਬੀ ਦੇ ਨਾਲ ਪੁਲ ਪੁਲ ਦੇ ਨਾਲ ਨਾਲ, ਪਰ ਉਹਨੂੰ ਡਰੇਨ ਪਾਈਪ ਬਣਾਉਣ ਨਹੀਂ ਆਏ। ਹੁਣ ਉਹ ਕਾਰਪੋਰੇਸ਼ਨ ਵਾਲੇ ਜਿਹੜੇ ਮੁਲਾਜ਼ਮ ਹੈ, ਇਹਨਾਂ ਨੇ ਪ੍ਰਾਈਵੇਟ ਕੰਪਨੀਆਂ ਨੂੰ ਜਿਨ੍ਹਾਂ ਨੂੰ ਠੇਕਾ ਦਿੱਤਾ, ਉਹ ਰੇੜੇ ਲਿਆ ਕੇ ਬਾਹਰ ਸੁੱਟਣ ਲੱਗ ਗਏ ਨੇ।
ਤੇ ਸਰ ਤੁਸੀਂ ਤੁਹਾਡੇ ਵੱਲੋਂ ਕਦੇ ਉਹਨਾਂ ਨੂੰ ਮਨਾਹੀ ਨਹੀਂ ਕੀਤੀ ਗਈ ਵੀ ਤੁਸੀਂ?
ਬਹੁਤ ਵਾਰੀ ਮਨਾਹੀ ਕੀਤੀ ਗਈ, ਪਹਿਲਾਂ ਵੀ ਰਿਕੁਐਸਟ ਕੀਤੀ ਗਈ, ਅਖਬਾਰ 'ਚ ਨਿਊਜ਼ ਵੀ ਲੱਗੀ ਸੀ, ਪਰਸੋਂ ਦੇ ਅਖਬਾਰ 'ਚ ਵੀ ਨਿਊਜ਼ ਲੱਗੀ ਹੈ Punjab ਕੇਸਰੀ ਜਗਬਾਨੀ 'ਚ, ਤੇ ਪਰ ਉਹਨਾਂ ਤੇ ਕੋਈ ਅਸਰ ਹੀ ਨਹੀਂ। ਉਹ ਉਹਨਾਂ ਦੀ ਸੈਟਿੰਗ ਹੈ, ਉਹ ਕਹਿੰਦੇ ਜਿੱਥੇ ਮਰਜ਼ੀ ਸ਼ਿਕਾਇਤ ਕਰੀਓ, ਅਸੀਂ ਕੁਝ ਕਰਨਾ ਹੀ ਨਹੀਂ ਇਹਦਾ।
ਮਤਲਬ ਕਿ ਆਪ ਸਰਕਾਰ ਤਾਂ ਕਹਿੰਦੀ ਵੀ ਅਸੀਂ ਲੋਕਾਂ ਦੀ ਸਮੱਸਿਆ ਸੁਣਾਂਗੇ, ਤੇ ਤੁਹਾਨੂੰ ਕੀ ਲੱਗਦਾ ਇਹ ਸਮੱਸਿਆ ਸੁਣਾਈ ਨਹੀਂ ਜਾਂਦੀ?
ਨਹੀਂ ਨਹੀਂ, ਸੁਣਾਈ ਦਿਖਾਈ ਨਹੀਂ ਤੇਰੀ ਸੁਣਾਈ, ਸਾਰਾ ਕੁਝ ਬਹਿ ਰਿਹਾ ਹੈ। ਉਹ ਕਹਿੰਦੇ ਆ ਨਾ ਬੰਦ ਕੰਨ ਵੀ ਬੰਦ ਹੈ ਤੇ ਅੱਖਾਂ ਵੀ ਬੰਦ। ਜਦੋਂ ਆਪਾਂ ਇੱਥੋਂ ਰੋਜ਼ ਲੰਘਣਾ ਤਾਂ ਗੰਦਗੀ ਜਿਹੜੀ ਸਾਨੂੰ ਨਜ਼ਰ ਆ ਰਹੀ, ਤੁਹਾਨੂੰ ਨਜ਼ਰ ਆ ਰਹੀ, ਉਹਨਾਂ ਨੂੰ ਨਹੀਂ ਨਜ਼ਰ ਆ ਰਹੀ। ਇਹ ਕੋਈ ਕਿਸੇ ਦੇ ਕੋਈ ਮਹੱਲੇ 'ਚ ਨਹੀਂ ਹੈਗਾ, ਮੇਨ ਹਾਈਵੇ ਹੈ, ਲੁਧਿਆਣਾ ਸ਼ਹਿਰ ਦਾ ਇੱਕ ਦਿਲ ਹੈ ਇਹ ਰੋਡ, ਠੀਕ ਹੈ। ਉਸ ਰੋਡ ਤੇ ਤੁਸੀਂ ਦੇਖੋ ਕਿੰਨਾ ਉਹ ਹੈ ਵੀ ਕਚਰਾ ਸੁੱਟਿਆ ਹੋਇਆ ਵਾ ਕਿ ਜਿਹਨੂੰ ਉਹ ਸਾਫ਼ ਕਰਦੇ ਹੀ ਨਹੀਂ।
ਸਰ ਮੈਂ ਤੁਹਾਡੇ ਕੋਲ ਆਉਣਾ, ਜਿਸ ਤਰ੍ਹਾਂ ਕਿ ਕਰੋਨਾ ਕਾਲ ਤੋਂ ਹਾਲੇ ਆਪਾਂ ਨਿਕਲੇ ਨਹੀਂ ਹੈਗੇ ਚੰਗੀ ਤਰ੍ਹਾਂ, ਠੀਕ ਹੈ ਜੀ।
ਹੂੰ
ਦੂਜੇ ਤਰਫ ਤੇ ਇਹ ਗੰਦਗੀ ਦੇ ਨਾਲ ਕਿੰਨਾ ਹੀ ਬਿਮਾਰੀਆਂ, ਕਿੰਨਾ ਯਾਨੀ ਕਿ ਲੋਕਾਂ ਨੂੰ ਸਹਿਣਾ ਪੈਂਦਾ ਹੋਵੇਗਾ, ਮਲੇਰੀਆ, ਮੱਛਰ, ਡੇਂਗੂ ਇਹ ਉਤਪੰਨ ਨਹੀਂ ਹੁੰਦਾ ਹੋਵੇਗਾ ਇਹਨਾਂ ਚੀਜ਼ਾਂ ਤੋਂ?
ਇਹ ਤੇ ਸਮਝਦਾਰ ਨੇ ਜੀ ਉਹ ਵੀ, ਜਿਨ੍ਹਾਂ ਨੂੰ ਪਤਾ ਹੈ, ਜਿਹੜੇ ਸੁੱਟ ਕੇ ਜਾਂਦੇ ਨੇ, ਜਿਹੜੇ ਸੁੱਟਣ ਲਈ ਕਹਿ ਦਿੰਦੇ ਨੇ ਕਿ ਇੱਥੇ ਸੁੱਟ ਲਿਓ, ਇਹ ਉਹਨਾਂ ਨੂੰ ਵੀ ਪਤਾ ਹੈ ਕਿ ਉਹਨਾਂ ਨੂੰ ਲੱਗਦਾ ਕਿਉਂਕਿ ਜਦੋਂ ਤੁਸੀਂ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਦੇ ਘਰ ਲਾਗੇ ਜਾਓਗੇ, ਤੁਹਾਨੂੰ ਉੱਥੇ ਬਹੁਤ ਸਾਫ਼ ਸਫਾਈ ਮਿਲੇਗੀ, ਚਾਹੇ ਉਹ ਕਮਿਸ਼ਨਰ ਆਫਿਸ ਹੈ, ਚਾਹੇ ਕਮਿਸ਼ਨਰ ਸਾਹਿਬ ਦੀ ਕੋਠੀ ਦੇ ਲਾਗੋਂ ਦੇ ਲੰਘ ਜਾਓ, ਤੁਹਾਨੂੰ ਸਫਾਈ ਮਿਲੇਗੀ ਮਿਲੇਗੀ। ਕਿਉਂ? ਕਿਉਂਕਿ ਦੇਖੋ ਆਪਣਾ ਗਲਿਆਰਾ ਸਭ ਨੂੰ ਚੰਗਾ ਲੱਗਦਾ। ਦੂਜੇ ਦੇ ਘਰ ਮੂਹਰੇ ਜੇਕਰ ਗੰਦਗੀ ਪਾਵਾਂਗੇ, ਜੇ ਕੋਈ ਇਹਨੂੰ ਟੋਕੇਗਾ ਤਾਂ ਕਾਰਪੋਰੇਸ਼ਨ ਦੇ ਸੰਬੰਧ ਦੇ ਵਿੱਚ ਆ ਗਏ, ਫਿਰ ਅਸੀਂ ਜੀ ਮੁਲਾਜ਼ਮ ਆ, ਮੁਲਾਜ਼ਮ ਆ ਪਰ ਗੁੰਡੇ ਤਾਂ ਨਹੀਂ। ਗੱਲ ਨੂੰ ਸਮਝੀਏ ਕਿ ਜੇਕਰ ਕੋਈ ਵੀ ਬੰਦਾ ਆਪਣੇ ਘਰ ਦੇ ਵਿੱਚ ਗੰਦਗੀ ਪੈਣ ਤੋਂ ਰੋਕ ਰਿਹਾ ਤਾਂ ਉਹਦੇ ਖਿਲਾਫ ਚੱਲਦੇ ਆ, ਉਹ ਪ੍ਰਸ਼ਾਸਨਿਕ ਅਧਿਕਾਰੀ ਚੱਲ ਪੈਂਦੇ ਨੇ, ਉੱਥੇ ਆਮ ਬੰਦਾ ਕੀ ਕਰੇਗਾ? ਇਹ ਤੇ ਤੁਸੀਂ ਪ੍ਰੈਸ ਮੀਡੀਆ ਨੇ ਹੀ ਸਾਡੀ ਆਵਾਜ਼ ਜਿਹੜੀ ਆ, ਸਾਡੀਆਂ ਪਰੇਸ਼ਾਨੀਆਂ ਜਿਹੜੀਆਂ ਨੇ, ਇਹ ਇੱਕ ਸਿਰਫ ਇੱਥੇ ਦਾ ਮਸਲਾ ਨਹੀਂ ਹੈ, ਇਹ ਹੁਣ ਪੂਰੇ Punjab ਦੇ ਵਿੱਚ ਜਿੰਨੇ ਹਾਈਵੇ ਬਣੇ ਹੋਏ ਨੇ, ਸਾਰੀ ਥਾਂ ਤੇ ਡਰੇਨੇਜ ਪਾਈਪ ਦੇ ਨਾਂ ਦੇ ਉੱਤੇ ਸਿਰਫ ਕਬਰਾਂ ਪੱਟੀਆਂ ਗਈਆਂ ਨੇ, ਖੋ ਪਾਈਪ ਪੂਈਪ ਉੱਥੇ ਇੱਕ ਵੀ ਨਹੀਂ ਪਿਆ।
ਪਾਈਪ ਨਹੀਂ ਪਾਏ ਗਏ। ਬਿਲਕੁਲ ਬਿਲਕੁਲ। ਪਾਈਪ
ਭਾਵੇਂ ਨੈਸ਼ਨਲ ਹਾਈਵੇ ਪੂਰਾ ਫੁੱਲ ਫਲੈਜ ਲਾਹੌਰ ਤੱਕ ਚਲੇ ਜਾਣਾ ਇਹਨਾਂ ਨੂੰ, ਮੈਨੂੰ ਲੱਗਦਾ ਉੱਥੇ ਤੱਕ ਨਹੀਂ ਪਿਆ।
ਅਗਰ ਪਾਈਪ ਹੋਵੇ ਤੇ ਪਾਣੀ ਦੀ ਨਿਕਾਸੀ ਹੋਵੇ।
ਜੇ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਇਹਨਾਂ ਨੇ ਕਰਨਾ ਹੈ, ਹਾਲੇ ਤੱਕ ਤਾਂ ਸੀਵਰੇਜਾਂ ਦੀ ਨਿਕਾਸੀ ਨਹੀਂ ਹੋ ਰਹੀ, ਉਹ ਤੋਂ ਨਵਾਂ ਸਿਆਪਾ ਸੇੜ ਲਿਆ ਹੋਇਆ। ਜਿਹੜੀਆਂ ਨਵੀਆਂ ਸੜਕਾਂ ਬਣਾ ਰਹੇ ਨੇ ਇੱਕ ਇੱਕ ਡੇਢ ਡੇਢ ਫੁੱਟ ਉੱਚੀਆਂ, ਉਹਦਾ ਸਾਇੰਟੀਫਿਕ ਜਿੰਨਾ ਲਾਸ ਹੈ ਉਹ ਦੱਸਣ ਵਾਲਾ ਕੋਈ ਨਹੀਂ। ਜੇ ਅੱਜ ਡੇਢ ਫੁੱਟ ਉੱਚੀ ਚੌੜੀ ਕੰਕਰੀਟ ਦੀ ਸੜਕ ਜਿਹੜੇ ਸਾਡੇ ਇੱਥੇ ਟਰਾਂਸਪੋਰਟ ਨਗਰ 'ਚ ਪਿਛਲੇ ਚਾਲੀ ਸਾਲ ਪੰਜਾਹ ਸਾਲ ਤੋਂ ਪਹਿਲਾਂ ਦੀ ਬਣੀ ਹੋਈ ਆ, ਅੱਜ ਤੱਕ ਉਹਦੀ ਮੁਰੰਮਤ ਨਹੀਂ ਹੋਈ। ਤੁਹਾਨੂੰ ਕੀ ਲੱਗ ਰਿਹਾ ਕਿ ਨਵੀਆਂ ਜਿਹੜੀਆਂ ਸੜਕਾਂ ਬਣ ਰਹੀਆਂ ਨੇ, ਜਿਹੜੀਆਂ ਸੀਮੈਂਟ ਦੀਆਂ ਬਣ ਰਹੀਆਂ ਨੇ, ਉਹਦੇ ਚੋਂ ਲੋਹਾ ਤੁਸੀਂ ਜ਼ਮੀਨ ਚੋਂ ਕੱਢ ਕੇ ਜ਼ਮੀਨ 'ਚ ਹੀ ਦੱਬੀ ਜਾਂਦੇ ਹੋ, ਕਿੱਥੋਂ ਦੀ ਸਾਇੰਸ ਹੈ ਇਹ? ਔਰ ਉਸ ਤੋਂ ਬਾਅਦ ਜੇ ਤੁਹਾਡਾ ਕਿਤੇ ਵਾਟਰ ਸੀਵਰੇਜ ਦਾ ਜਾਂ ਵਾਟਰ ਸਪਲਾਈ ਦਾ ਕੋਈ ਡੈਮੇਜ ਹੋ ਜਾਂਦਾ ਤੇ ਇੱਕ ਆਮ ਬੰਦਾ ਜਿਹੜਾ ਪੰਜ ਸੱਤ ਸੌ ਹਜ਼ਾਰ ਰੁਪਏ ਦੇ ਕੇ ਕਿਸੇ ਨੂੰ ਕੰਮ ਕਰਾ ਲੈਂਦਾ ਸੀ, ਉਹ ਪਹੁੰਚ ਗਿਆ ਦਸ ਹਜ਼ਾਰ ਨੂੰ। ਜਿੰਨੀ ਦੇਰ ਤੱਕ ਡਰਿਲ ਮਸ਼ੀਨ ਨਹੀਂ ਆਉਂਦੀ, ਟੈਂਪਰ ਮਸ਼ੀਨ ਨਹੀਂ ਆਉਂਦੀ, ਉਨੀ ਦੇਰ ਤੱਕ ਪਟਾਈ ਨਹੀਂ ਹੋਣੀ। ਡੇਢ ਫੁੱਟ ਕੰਕਰੀਟ ਦਾ ਲੈਂਟਰ ਤੋੜਨਾ ਪੈਣਾ ਤੇ ਉਸ ਤੋਂ ਬਾਅਦ ਉਹਦੀ ਮੁਰੰਮਤ ਕੌਣ ਕਰੇਗਾ ਉਹਦੀ?
ਹੂੰ ਬਿਲਕੁਲ ਜੀ।
ਤੁਹਾਨੂੰ ਕੀ ਲੱਗਦਾ ਕਿ ਕਾਰਪੋਰੇਸ਼ਨ ਕਾਰਪੋਰੇਸ਼ਨ ਸੜਕ ਦੀ ਪਟਾਈ ਦਾ ਢਾਈ ਸੌ ਰੁਪਏ ਲੈਂਦੀ ਹੈ, ਢਾਈ ਤੋਂ ਤੋਂ ਤਿੰਨ ਸੌ ਲੈ ਲੇਗੀ। ਤੁਹਾਨੂੰ ਕੀ ਲੱਗਦਾ ਕਿ ਉਹ ਤਿੰਨ ਸੌ ਰੁਪਏ ਲੈ ਕੇ ਕਾਰਪੋਰੇਸ਼ਨ ਉਹ ਭਰ ਰਹੀ ਹੈ ਖੱਡੇ? ਉਹ ਢਾਈ ਤਿੰਨ ਸੌ ਰੁਪਏ ਨਾਲ ਭਰ ਜਾਏਗਾ?
ਨਹੀਂ ਜੀ, ਬਿਲਕੁਲ ਨਹੀਂ।
ਸਾਢੇ ਸਾਢੇ ਚਾਰ ਸੌ ਰੁਪਏ ਦੀ ਸੀਮੈਂਟ ਦੀ ਬੋਰੀ ਹੈ ਇੱਕ। ਜਦੋਂ ਇੱਕ ਸੀਵਰੇਜ ਦੀ ਜੇ ਪਾਈਪ ਤੁਸੀਂ ਕੱਟ ਕੱਟ ਕੇ ਪਾਉਣੀ ਹੋਈ ਨਾ, ਵਿੱਚ ਬਜਰੀ ਪੈਣੀ ਹੈ, ਦਿਹਾੜੀਆਂ ਪੈਣੀਆਂ ਨੇ, ਉਹ ਚਾਰ ਹਜ਼ਾਰ ਪੰਜ ਹਜ਼ਾਰ ਨੂੰ ਤੁਹਾਡਾ ਖਰਚਾ ਆ ਜਾਂਦਾ ਤੇ ਉੱਥੇ ਢਾਈ ਸੌ ਰੁਪਏ ਕਰ ਕਟਿੰਗ ਚਾਰਜਸ ਲੈ ਕੇ ਕੀ ਕਰ ਲੈਣਗੇ?
ਵਿੱਚ ਬਜਰੀ ਪੈਣੀ ਆ, ਹੋਰ ਸਮਾਨ ਕਾਫੀ। ਬਿਲਕੁਲ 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 ਜੀ, ਬਿਲਕੁਲ ਬਿਲਕੁਲ ਬਿਲਕੁਲ
ਬਟ ਇਹ ਨਹੀਂ ਅਸੀਂ ਕਹਾਂਗੇ ਕਿ ਇੱਕ ਆਮ ਬੰਦੇ ਦੇ ਉੱਤੇ ਜ਼ੋਰ ਪਾਈ ਜਾਣ, ਪ੍ਰੈਸ਼ਰ ਪਾਈ ਜਾਣ। ਇਹ ਸਿਰਫ ਪ੍ਰਸ਼ਾਸਨ ਨੂੰ ਔਰ ਉੱਪਰਲੀਆਂ ਸਰਕਾਰਾਂ ਨੂੰ ਵੀ ਸੋਚਣ ਦੀ ਲੋੜ ਹੈ ਕਿ ਜ਼ਮੀਨੀ ਪੱਧਰ ਤੇ ਹੋ ਕੀ ਰਿਹਾ। ਉੱਪਰ ਦੇ ਖਿਆਲੀ ਪਲਾਅ ਬਹੁਤ ਪੱਕ ਰਹੇ ਨੇ, ਬੜਾ ਸੋਹਣਾ ਹੈ ਕਿ ਸਾਡਾ Punjab ਇਦਾਂ ਹੋ ਰਿਹਾ, Punjab ਉੱਦਾਂ ਹੋ ਰਿਹਾ, Punjab ਗਰਕ ਰਿਹਾ, ਇਹ ਸੱਚ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਹੁਣ ਇਸ ਟਾਈਮ ਗੰਦਗੀ ਦਾ ਨਿਕਾਸੀ ਹੈ, ਇਹ
ਮਾਨ ਸਾਹਿਬ ਦੇ ਥਾਂ ਥਾਂ ਬੋਰਡ ਲੱਗ ਰਹੇ ਨੇ, ਅਸੀਂ ਕੰਮ ਕੀਤਾ, ਇਸ ਤਰ੍ਹਾਂ ਦਾ ਕੁਝ ਲਿਖਿਆ ਜਾ ਰਿਹਾ ਵਾ, ਤੇ ਲੱਗ ਰਿਹਾ ਕੋਈ ਕੰਮ ਹੋ ਰਿਹਾ Punjab ਦੇ ਵਿੱਚ?
ਕੈਪਟਨ ਸਾਹਿਬ ਦੇ ਵੀ ਲੱਗੇ ਸੀ, ਬਾਦਲ ਸਾਹਿਬ ਦੇ ਵੀ ਲੱਗ ਲੱਗਦੇ ਰਹੇ ਨੇ, ਮਾਨ ਸਾਹਿਬ ਦੇ ਵੀ ਲੱਗਦੇ ਰਹੇ ਨੇ, ਅਗਲੀਆਂ ਕੋਈ ਸਰਕਾਰਾਂ ਜੇ ਹੋਰ ਬਦਲ ਗਈਆਂ ਉਹਦੇ ਵੀ ਲੱਗਦੇ ਰਹਿਣਗੇ। ਕੋਈ ਵੀ ਇਹ ਨਹੀਂ ਕਹੇਗਾ, ਕਦੀ ਕੋਈ ਆਪਣੇ ਮੂੰਹੋਂ ਨਹੀਂ ਕਹਿੰਦਾ ਵੀ ਮੈਂ ਇਹ ਕੰਮ ਨਹੀਂ ਕੀਤੇ। ਹੁਣ ਭਗਵੰਤ
ਸਾਡਾ ਕੰਮ ਬੋਲਦਾ, ਮੈਨੂੰ ਯਾਦ ਆ ਗਿਆ, ਸਾਡਾ ਕੰਮ ਬੋਲਦਾ।
ਮਾਨ ਸਾਹਿਬ ਨੇ ਕੰਮ ਕੀਤੇ ਨੇ, ਬਕਾਇਦਾ ਕਰ ਰਹੇ ਨੇ, ਨਵੀਂ ਸਰਕਾਰ ਕਰ ਰਹੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਅਸੀਂ ਹਮੇਸ਼ਾ ਇਹ ਨਹੀਂ ਕਵਾਂਗੇ ਕਿ ਅਸੀਂ ਜੇ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਤੇ ਅਸੀਂ ਸਿਰਫ ਨਿੰਦਿਆ ਹੀ ਕਰਾਂਗੇ ਜਾਂ ਭੰਡਣਾ ਹੀ ਸਾਡਾ ਕਿਸੇ ਨੂੰ ਕੰਮ ਹੈ, ਐਦਾਂ ਦੀ ਨਹੀਂ ਹੈ। ਜੇ ਕੋਈ ਕੰਮ ਹੋ ਰਿਹਾ ਤਾਂ ਉਹਨੂੰ ਸਲਾਹੋ, ਜੇ ਨਹੀਂ ਹੋ ਰਿਹਾ ਤਾਂ ਉਹਦੇ ਖਿਲਾਫ ਅਸੀਂ ਗੱਲ ਕਰਾਂਗੇ। ਪਰ ਸਾਨੂੰ ਇਹ ਦਿਖ ਰਿਹਾ ਕਿ ਪ੍ਰਸ਼ਾਸਨਿਕ ਪੱਧਰ ਤੇ, ਵੱਡੇ ਪੱਧਰ ਤੇ ਤਾਂ ਬਹੁਤ ਕੰਮ ਹੋ ਰਹੇ ਨੇ, ਹਾਲੇ ਛੋਟੇ ਪੱਧਰ ਤੱਕ ਉਹਨਾਂ ਦੀ ਨਿਗਾਹ ਆਉਣ ਨੂੰ ਟਾਈਮ ਲੱਗੂਗਾ, ਕਿਉਂਕਿ ਹਾਲੇ ਦਿਨ ਕਿੰਨੇ ਕਿੰਨੇ ਗੋਦੜੀ ਚਲਾ ਹਲੇ ਹਲੇ ਨਾ, ਹਲੇ ਜਵਾਕ ਛੋਟਾ, ਮਤਲਬ ਸਰਕਾਰ ਦਾ ਮਤਲਬ ਕੱਲ ਪੈਦਾ ਹੋਈ ਹੈ, ਹਲੇ ਚਾਰ ਛੇ ਮਹੀਨੇ ਚ ਕੁਝ ਨਹੀਂ ਹੋ ਜਾਂਦਾ, ਪੰਜ ਸਾਲ ਦਾ ਲੰਮਾ ਸਮਾਂ ਪਿਆ, ਉਮੀਦ ਕਰਾਂਗੇ ਕਿ ਇਹ ਵੀ ਸੁਧਾਰ ਹੋ ਜਾਏ।
ਛੋਟੇ ਬੰਦੇ ਤੇ ਕੋਈ ਨਹੀਂ ਹੋ ਰਿਹਾ। ਬਿਲਕੁਲ ਬਿਲਕੁਲ ਹਾਂ, ਛੇ ਮਹੀਨੇ ਹੋਏ। ਬਿਲਕੁਲ ਗੋਇਲ ਸਾਹਿਬ, ਮੈਂ ਤੁਹਾਡੇ ਕੋਲ ਜਰਾ ਕੁ ਦੁਬਾਰਾ ਆ ਰਿਹਾ ਵਾਂ ਇੱਕ ਵਾਰ। ਜਿਸ ਤਰ੍ਹਾਂ ਕਿ ਯੋਧੇਵਾਲ ਬਸਤੀ ਹੈ, ਬਿਲਕੁਲ ਅੱਗੇ ਇੱਕ ਚੌਂਕ ਹੈ, ਖੱਡਾ ਵਾ, ਉੱਥੇ ਪਾਣੀ ਦੀ ਨਿਕਾਸੀ ਹੈ ਨਹੀਂ ਔਰ ਖੱਡਾ ਵੀ ਬਣਿਆ ਹੋਇਆ ਵਾ, ਔਰ ਜਦੋਂ ਰਸ਼ ਹੋ ਜਾਂਦਾ ਵਾ ਤੇ ਉੱਥੇ ਮੈਂ ਦੇਖਿਆ, ਅਸੀਂ ਵੀ ਬਾਈਕ ਤੋਂ ਨਿਕਲੇ ਆ, ਰਸ਼ ਹੋ ਗਿਆ ਜੀ, ਮੇਰੇ ਵੀ ਬੂਟ ਕੱਪੜੇ ਗੰਦੇ ਹੋਣ ਲੱਗੇ ਸੀਗੇ। ਔਰ ਕਿੰਨੇ ਕੁ ਲੋਕਾਂ ਨੂੰ ਤਕਲੀਫ ਆਉਂਦੀ ਹੋਊਗੀ ਇੱਥੇ?
ਇਸ ਤਰ੍ਹਾਂ ਇਸ ਮੇਨ ਰੋਡ ਤੇ ਨਾ ਲੁੱਕ ਵਾਲੇ ਦੇ ਥੱਲੇ ਵੱਡਾ ਸੀਵਰੇਜ ਪਿਆ ਹੋਇਆ।
ਹੂੰ
ਜੇ ਨੈਸ਼ਨਲ ਅਥਾਰਟੀ ਉੱਥੋਂ ਦੀ ਕਨੈਕਸ਼ਨ ਕਰਾ ਕੇ ਇੱਕ ਪਾਈਪ ਇਹਦੇ ਨਾਲ ਜੋੜ ਦੇ ਤੇ ਪਾਣੀ ਇੱਥੇ ਰੁਕਣਾ ਹੀ ਨਹੀਂ ਹੈਗਾ।
ਹੂੰ ਅੱਛਾ ਜੀ।
ਪਾਣੀ ਇੱਥੇ ਰੁਕਣਾ ਹੀ ਨਹੀਂ, ਉਹ ਸੀਵਰੇਜ ਦੇ ਵਿੱਚ ਚਲੇ ਜਾਣਾ। ਨਾ ਤਾਂ ਸੜਕ ਟੁੱਟੇਗੀ, ਨਾ ਗੰਦਗੀ ਫੈਲੇਗੀ, ਨਾ ਪਾਣੀ ਰੁਕੇਗਾ।
ਤੁਹਾਨੂੰ ਨਹੀਂ ਲੱਗਦਾ ਕਿ ਜੀਟੀ ਰੋਡ ਦੇ ਵਿੱਚ ਵੀ ਪਾਣੀ ਖੜਨਾ ਵੀ ਬਹੁਤ ਯਾਨੀ ਕਿ ਇੱਕ ਅਜੀਬ ਜੀ ਅਜੀਬ ਗਰੀਬ ਜੀ ਗੱਲ ਲੱਗ ਰਹੀ ਹੈ? ਜੀਟੀ ਰੋਡ ਤੇ ਪਾਣੀ ਖੜਨਾ ਨਹੀਂ ਚਾਹੀਦਾ ਔਰ ਹੈ ਵੀ ਜੀਟੀ ਰੋਡ ਹੈ।
ਜੀਟੀ ਰੋਡ ਹੈ ਹੀ ਨਹੀਂ, ਹਿੰਦੁਸਤਾਨ ਹੈ ਨਾ, ਇਹ ਕਿਹੜਾ ਆਪਾਂ ਕੈਨੇਡਾ ਹੈਗੇ ਆ। ਹਿੰਦੁਸਤਾਨ ਆਪਾਂ ਸੌ ਸਾਲ ਪਿੱਛੇ ਹੀ ਹੈ, ਪਿੱਛੇ ਹੀ ਰਹਿਣਾ।
ਲੀਡਰਸ਼ਿਪ ਨੇ ਪਿੱਛੇ ਹੀ ਰੱਖਣਾ। ਲੀਡਰਸ਼ਿਪ ਦਾ ਦੋ ਮਿੰਟ ਦਾ ਕੰਮ ਹੈ, ਉਹਨਾਂ ਨੇ ਇੱਕ ਫੋਨ ਕਰਨਾ ਹੈ। ਇੰਨੇ EMPLOYEE ਹੈ, ਇੰਨੀਆਂ ਸੈਲਰੀਆਂ ਦੇ ਰਹੀ ਹੈ ਗਵਰਨਮੈਂਟ, ਕੋਈ EMPLOYEE ਘੱਟ ਨਹੀਂ ਹੈਗੇ ਕਾਰਪੋਰੇਸ਼ਨ ਕੋਲੇ, ਕੋਈ ਸੈਲਰੀਆਂ ਘੱਟ ਨਹੀਂ, ਜਾਂ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਉਹਨਾਂ ਨੂੰ ਕੋਈ ਪੈਸਾ ਘੱਟ ਨਹੀਂ ਦੇ ਰਹੇ, ਕਿਉਂ ਨਹੀਂ ਉਹ ਆਪਣਾ ਕੰਮ ਕਰ ਰਹੇ? ਬਸ ਉਹਨਾਂ ਨੂੰ ਕਹਿਣ ਵਾਲਾ ਕੋਈ ਨਹੀਂ ਹੈਗਾ।
ਇਹਦੇ 'ਚ ਇੱਕ ਮੁੱਦਾ, ਮੈਂ ਇੱਕ ਮੁੱਦਾ ਤੁਹਾਡੇ ਨਾਲ ਸਾਂਝਾ ਕਰਨਾ ਚਾਹੂੰਗਾ। ਜਦੋਂ ਦਾ ਨੈਸ਼ਨਲ ਹਾਈਵੇ ਬਣਨਾ ਸ਼ੁਰੂ ਹੋਇਆ ਜਾਂ ਜਦੋਂ ਦਾ ਬਣ ਰਿਹਾ, ਸਰਕਾਰ ਕਿਹਦੇ ਲਈ ਕੰਮ ਕਰਦੀ? ਜਨਤਾ ਲਈ। ਇਹ ਨੈਸ਼ਨਲ ਹਾਈਵੇ ਬਣਿਆ ਕਿਉਂ ਸੀ? ਕਿ ਸਫ਼ਰ ਦਿੱਲੀ ਤੋਂ ਲਾਹੌਰ ਤੱਕ ਦਾ ਜਿਹੜਾ ਸਾਡਾ ਸਫ਼ਰ ਹੈ ਉਹ ਸੌਖਾ ਹੋ ਜਾਏ। ਠੀਕ ਹੈ ਜੀ, ਪੁਲ ਬਣਾਤੇ, ਸੈਂਕੜੇ ਪੁਲ ਬਣ ਚੁੱਕੇ ਨੇ, ਪਰ ਜਿਹੜੀ ਪੁਲਾਂ ਦੇ ਥੱਲੇ ਸੱਜੇ ਖੱਬੇ ਜਨਤਾ ਰਹਿੰਦੀ, ਉਹਦੇ ਬਾਰੇ ਕਦੀ ਕਿਸੇ ਨੇ ਸੋਚਿਆ? ਇਹ ਸਿਰਫ ਪੁਲ ਉਹਨਾਂ ਵਾਸਤੇ ਜਿਨ੍ਹਾਂ ਨੇ ਬਾਈਕਸ ਗੱਡੀਆਂ ਦੇ ਉੱਤੇ ਸ਼ੁਰ ਕਰਕੇ ਲੰਘ ਜਾਣਾ।
ਨਿਕਲ ਜਾਣਾ, ਨਿਕਲ ਜਾਣਾ।
ਠੀਕ ਹੈ ਜੀ, ਜਿਨ੍ਹਾਂ ਨੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਣਾ, ਅੱਧਾ ਘੰਟਾ ਬਚ ਜੂ ਵੱਧ ਤੋਂ ਵੱਧ, ਇਸ ਤੋਂ ਜ਼ਿਆਦਾ ਨਹੀਂ ਬਚਣ ਲੱਗਾ ਜੇ ਬਹੁਤ ਅੱਗ ਲਾ ਕੇ ਵੀ ਜਾਊਗਾ ਕੋਈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਪਰ ਗੱਲ ਕੀ ਹੈ, ਟਿੱਬਾ ਰੋਡ ਟਿੱਬਾ ਰੋਡ ਪਿਛਲੇ ਦਸ ਤੋਂ ਬਾਰਾਂ ਪੰਦਰਾਂ ਸਾਲ ਹੋ ਗਏ ਨੇ ਜਿਹੜੀ ਇਸ ਚੀਜ਼ ਨਾਲ ਜੂਝ ਰਹੀ ਆ ਵੀ ਜਦੋਂ ਜਿਹੜਾ ਉਹਦਾ ਲਾਂਘਾ ਸੀ ਉਹ ਬੰਦ ਹੋ ਗਿਆ।
ਬੰਦ ਹੋ ਗਿਆ।
ਅੱਗੇ ਸੁਭਾਸ਼ ਨਗਰ ਦਾ ਮੇਨ ਇਹ ਲਾਂਘਾ ਬੰਦ ਹੋ ਗਿਆ, ਬਸਤੀ ਜੋਧੇਵਾਲ ਕਿੰਨਾ ਚਿਰ ਚੌਂਕ ਖੱਜਲ ਹੁੰਦਾ ਰਿਹਾ। ਉਸ ਤੋਂ ਬਾਅਦ ਅੱਗੇ ਕੱਕੇ ਕੱਕੇ ਵਾਲੀ ਰੋਡ ਹੈ। ਹੁਣ ਆਹ ਤੁਸੀਂ ਮੈਂ ਤੁਹਾਨੂੰ ਦਿਖਾ ਸਕਦਾ ਕਿ ਇਧਰੋਂ ਲੋਕ ਜਾ ਰਹੇ ਨੇ, ਇਹ ਵਨ ਵੇ ਆ।
ਹਾਂ,
ਇਹ ਵਨ ਵੇ ਦੇ ਵਿੱਚ ਟੂ ਸਾਈਡਡ ਤੁਸੀਂ ਸਾਹਮਣੇ ਜਾਂਦਾ ਰਿਕਸ਼ਾ ਦੇਖ ਸਕਦੇ ਹੋ, ਬਾਈਕ ਜਾਂਦੀ ਦੇਖ ਸਕਦੇ ਹੋ, ਸਭ ਲੋਕਾਂ ਨੇ ਇਧਰੋਂ ਡਬਲ ਵੇ ਹੀ ਜਾਣਾ।
ਪਰ ਮੈਂ ਇੱਕ ਗੱਲ ਤੁਹਾਡੀ ਬਿਲਕੁਲ ਸਹੀ ਹੈ, ਜਦੋਂ ਪੁਲ ਬਣਦਾ ਵਾ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਪੁਲਾਂ ਦੇ ਉੱਪਰੋਂ ਲੋਕ ਤਾਂ ਨਿਕਲ ਜਾਂਦੇ, ਨੀਚੇ ਰਸ਼ ਹੋ ਜਾਂਦਾ ਵਾ,
ਸਭ ਤੋਂ ਵੱਡੀ ਪ੍ਰੋਬਲਮ ਨੀਚੇ ਵਾਲੇ ਲੋਕਾਂ ਨੂੰ ਹੁੰਦੀ ਹੈ, ਆਮ ਜਨਤਾ ਲਈ ਤਾਂ ਬਣਾਏ ਥੋੜੀ ਪੁਲ। ਆਮ ਜਨਤਾ ਮੈਂ ਤੁਹਾਨੂੰ ਦਿਖਾਣਾ, ਇਧਰ ਕ੍ਰਾਸ ਨਹੀਂ ਹੈਗਾ ਇੱਥੇ, ਇਧਰਲੇ ਪਾਸਿਓਂ ਰੋਂਗ ਸਾਈਡ ਪੁਲ ਤੋਂ ਵੀ ਲੋਕ ਜਾਂਦੇ ਨੇ। ਤੁਸੀਂ ਇਹਦਾ ਇੱਕ ਅਗਰ ਨਿਗਾਹ ਮਾਰੋਗੇ ਤਾਂ ਤੁਹਾਨੂੰ ਵਿਦਇਨ ਪੰਜ ਮਿੰਟਸ ਤੁਹਾਨੂੰ ਪਤਾ ਲੱਗ ਜਾਏਗਾ ਕਿ ਲੋਕ ਉਲਟਾ ਪੁਲ ਵੀ ਚੜ ਜਾਂਦੇ ਨੇ, ਕਾਰ ਲੈ ਕੇ ਵੀ ਚੜ ਜਾਂਦੇ ਨੇ, ਬਾਈਕ ਇਕੱਲੀ ਲੈ ਕੇ ਨਹੀਂ ਚੜਦੇ।
ਚੜ ਜਾਂਦੇ ਨੇ। ਮੈਂ ਖੁਦ ਦੇਖਿਆ। ਬਿਲਕੁਲ
ਇਹ ਮਾਨਸਿਕਤਾ ਲੋਕਾਂ ਦੀ, ਅਸੀਂ ਲੋਕਾਂ ਨੂੰ ਜਦ ਰਾਹ ਹੀ ਨਹੀਂ ਛੱਡਿਆ ਤੇ ਲੋਕ ਕੀ ਕਰਨਗੇ?
ਬਿਲਕੁਲ ਬਿਲਕੁਲ।
ਠੀਕ ਹੈ ਜੀ,
ਅੱਛਾ, ਹੁਣ ਤੁਸੀਂ ਸਰਕਾਰਾਂ ਨੂੰ ਅਪੀਲ ਕੀ ਕਰਦੇ ਹੋ?
ਅਸੀਂ ਸਰਕਾਰ ਨੂੰ ਅਪੀਲ ਇਹੀ ਕਰਾਂਗੇ, ਵਾਅਦੇ ਤੇ ਪ੍ਰੈਕਟੀਕਲ ਦੋਨਾਂ ਦੇ ਵਿੱਚ ਥੋੜਾ ਜਿਹਾ ਜਿਹੜੀ ਦੂਰੀ ਆ ਉਹ ਘਟਾ ਦਿਓ। ਵਾਅਦੇ ਕਰਦੇ ਹੋ ਤਾਂ ਪਲੀਜ਼ ਉਹਨਾਂ ਨੂੰ ਪੂਰੇ ਕਰੋ। ਸਰਕਾਰਾਂ ਤੱਕ ਅਸੀਂ ਬਾਅਦ ਚ ਜਾਵਾਂਗੇ, ਅਸੀਂ ਆਪਣੇ ਮੌਜੂਦਾ ਜਿਹੜੇ ਐਮਐਲਏ ਨੇ, ਸਾਡੇ ਕਾਉਂਸਲਰ ਨੇ, ਜਿਹੜੇ ਇਲਾਕਿਆਂ ਦੇ ਨੇ ਨੁਮਾਇੰਦੇ ਨੇ, ਜਿਨ੍ਹਾਂ ਨੂੰ ਚੁਣ ਕੇ ਅਸੀਂ ਅੱਗੇ ਭੇਜਦੇ ਹਾਂ, ਅਸੀਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗੇ ਕਿ ਉਹ ਸਾਡੀ ਆਵਾਜ਼ ਬਣ ਕੇ, ਬੁਲੰਦ ਆਵਾਜ਼ ਬਣ ਕੇ, ਕਿਉਂਕਿ ਅਸੀਂ ਉਹਨਾਂ ਦੇ ਪਿੱਠ ਤੇ ਖੜੇ ਹਾਂ। ਅਸੀਂ VOTING system ਨਾਲ ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਉਂਦੇ ਹਾਂ, ਪਰ ਸਾਡੀ ਵੋਟ ਦਾ ਮੁੱਲ ਉਹ ਇਹ ਪਾਉਣ, ਸਾਡੀ ਕਹੀ ਗੱਲ ਨੂੰ ਅੱਗੇ ਤੱਕ ਲੈ ਕੇ ਜਾਣ, ਸਾਡਾ ਇਲਾਕਾ ਸਾਫ਼ ਹੋਊਗਾ। ਅਸੀਂ ਖੁਦ ਖੁਸ਼ ਹੋ ਕੇ ਕਹਿ ਸਕਦੇ ਹਾਂ ਕਿ ਸਾਡੇ ਐਮਐਲਏ ਨੇ ਕੀਤਾ, ਸਾਡੇ ਐਮਪੀ ਨੇ ਕੀਤਾ। ਪਰ ਜਦੋਂ ਅਸੀਂ ਨਿਰਾਸ਼ ਹੋਵਾਂਗੇ ਤਾਂ ਸਾਨੂੰ ਮਜਬੂਰਨ ਇਹ ਕਹਿਣਾ ਪਊਗਾ ਕਿ ਅਸੀਂ ਉਹਨਾਂ ਦੇ ਕੰਮ ਤੋਂ ਖੁਸ਼ ਨਹੀਂ।
ਬਿਲਕੁਲ, ਬਹੁਤ ਵਧੀਆ ਗੱਲ ਕਹੀ ਹੈ ਗੋਇਲ ਸਾਹਿਬ। ਮੈਂ ਤੁਹਾਡੇ ਕੋਲ ਆਣਾ ਕਿਉਂਕਿ ਤੁਹਾਡੀ ਯਾਮਾ ਏਜੰਸੀ ਬਿਲਕੁਲ ਸਾਹਮਣੇ ਆ। ਹੁਣ ਹਲਕੀ ਜਿਹੀ ਹਵਾ ਚੱਲੀ, ਮੈਨੂੰ ਇਹਨੀ ਬਦਬੂ ਦਾ ਸਾਹਮਣਾ ਕਰਨਾ ਪਿਆ, ਤੇ ਤੁਹਾਨੂੰ ਕਿੰਨਾ ਕੀ ਦਿੱਕਤ ਆ ਰਹੀਆਂ ਔਰ ਅਪੀਲ ਕੀ ਕਰ ਰਹੇ ਹੋ ਤੁਸੀਂ ਐਂਡ ਵਿੱਚ?
ਪਰ ਕਰਨਾ ਪੈਂਦਾ ਹੀ ਪਿਆ ਇੱਦਾਂ ਹੀ ਹੈ, ਇੱਦਾਂ ਹੀ ਹੈ। ਲੋਕ ਬਿਮਾਰ ਹੋ ਰਹੇ ਆ, ਫਿਰ ਕਹਿੰਦੇ ਜੀ ਇੱਥੇ ਇੰਡੀਆ 'ਚ ਟਰੀਟਮੈਂਟ ਨਹੀਂ ਹੈਗਾ। ਤੇ ਤੁਸੀਂ ਬਿਮਾਰੀ ਫੈਲਾਉਂਦੇ ਕਿਉਂ? ਪਹਿਲਾਂ ਹੀ ਇਹਨੂੰ ਠੀਕ ਕਰੋ, ਬਿਮਾਰੀ ਫੈਲੇ ਨਾ। ਤੁਸੀਂ ਪਹਿਲਾਂ ਇਹ ਸੱਦਾ ਦਿੰਦੇ ਹੋ ਕਿ ਬਿਮਾਰੀ ਆ ਜਾਵੇ, ਫਿਰ ਉਹਦੇ ਨਾਮ ਤੇ ਲੁੱਟਿਆ ਜਾਵੇ, ਇੰਜੈਕਸ਼ਨ ਲਗਾਏ ਜਾਣ, ਤੇ ਬਿਮਾਰੀ ਜੇ ਆਪਾਂ ਇਹਨੂੰ ਸਫਾਈ ਰੱਖੀਏ ਬਿਮਾਰੀ ਆਵੇ ਹੀ ਨਾ।
ਅਪੀਲ ਕੀ ਕਰ ਰਹੇ ਹੋ?
ਅਪੀਲ ਇਹੀ ਕਿ ਇਹਨੂੰ ਜਲਦੀ ਤੋਂ ਜਲਦੀ ਸਫਾਈ ਕਰਾਈ ਜਾਵੇ। ਇਹਦੇ ਨਾਲ ਜੋ ਕਰਨਾ ਉਹਨਾਂ ਨੂੰ ਪਤਾ ਜ਼ਿਆਦਾ, ਜੋ ਵੀ ਕਰਨਾ ਇਹ ਬਿਲਕੁਲ ਸਾਫ਼ ਕਲੀਨ ਹੋਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸੀਗੇ ਇਸ ਵਕਤ ਅ, ਯਾਮਾ ਏਜੰਸੀ ਦੇ ਗੋਇਲ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਰੋਡ ਹੈਗੀ ਆ, ਇਹ ਯੋਧੇਵਾਲ ਬਸਤੀ ਰੋਡ ਹੈ। ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਦੁਬਾਰਾ ਦਿਖਾ ਰਿਹਾ, ਜਿਹੜੀ ਤਸਵੀਰਾਂ ਤੁਸੀਂ ਵੇਖੋ ਕਿ ਇਹ ਜੀਟੀ ਰੋਡ ਹੈ। ਇਹ ਇਹ ਤੋਂ ਕਾਫੀ ਯਾਨੀ ਕਿ ਮੇਨ ਰੋਡ ਜਿਹੜੀ ਇਹ ਜੀਟੀ ਰੋਡ ਕਿਹਾ ਜਾਂਦਾ ਇਸ ਨੂੰ। ਯੋਧੇਵਾਲ ਬਸਤੀ ਦੇ ਥੋੜਾ ਅੱਗੇ ਜਾ ਕੇ ਤੁਸੀਂ ਸਾਈਡ ਤੇ ਦੇਖੋ, ਬਿਲਕੁਲ ਪਾਣੀ ਪਾਣੀ ਖੜਾ ਵਾ, ਬਿਲਕੁਲ ਕੋਈ ਪਾਈਪ ਨਹੀਂ ਹੈ, ਪਾਣੀ ਦੀ ਨਿਕਾਸੀ ਨਹੀਂ ਹੈ ਔਰ ਬਿਮਾਰੀਆਂ ਦਾ ਘਰ ਬਣਿਆ ਹੋਇਆ, ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਬਦਬੂ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਇਹਨਾਂ ਚੀਜ਼ਾਂ ਦਾ ਹੱਲ ਕਰਨ ਦੇ ਲਈ ਸਰਕਾਰਾਂ ਨੂੰ ਬਿਲਕੁਲ ਇੱਧਰ ਕੋਈ ਨਾ ਕੋਈ ਧਿਆਨ ਦੇਣਾ ਚਾਹੀਦਾ ਵਾ। ਜਿਹੜੇ ਕਿ ਇੱਥੇ ਦੇ ਐਮਐਲਏ ਹੈ, ਜਿਹੜੇ ਇੱਥੇ ਦੇ ਐਮਐਲਏ ਗੋਏ ਸੌਰੀ ਭੋਲਾ ਜੀ ਨੇ, ਇੱਥੇ ਦੇ ਐਮਐਲਏ ਗਰੇਵਾਲ ਭੋਲਾ ਜੀ, ਉਹਨਾਂ ਨੂੰ ਇੱਥੇ ਦੀ ਪਰੇਸ਼ਾਨੀਆਂ ਥੋੜ੍ਹੀ ਸਮਝਣੀ ਚਾਹੀਦੀਆਂ, ਲੋਕਾਂ ਦੀ ਦਿੱਕਤਾਂ ਨੂੰ ਦੇਖਣਾ ਚਾਹੀਦਾ ਤਾਂ ਕਿ ਇੱਥੇ ਦੀ ਪਾਣੀ ਦੀ ਨਿਕਾਸੀ ਹੋ ਸਕੇ, ਨਾ ਕਿ ਸਵੇਰੇ ਛੇ ਵਜੇ ਜਿਹੜੇ ਲੋਕ ਆਉਂਦੇ ਨੇ ਕੂੜਾ ਸਿੱਟਣ, ਇੱਥੇ ਕੂੜਾ ਸਿੱਟਣ ਆ ਜਾਣ। ਇਸ ਤਰ੍ਹਾਂ ਦੀ ਅਪਡੇਟ ਤੁਹਾਨੂੰ ਹੋਰ ਵੀ ਦਿੰਦੇ ਰਵਾਂਗੇ। ਵੇਖਦੇ ਰਹੋ S M Z news channel. Cameraman Balwinder ਬਾਬ ਦੇ ਨਾਲ ਰਮਨਦੀਪ ਸਿੰਘ ਔਲਖ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।